ਗੁਰਦਿੱਤਾ ਜੀ ਦਾ ਜਨਮ ਹੋਇਆ, ਸਭ ਤੋਂ ਵੱਧ ਖੁਸ਼ੀ ਇਕੱਲੇ ਮਾਂ ਪਿਓ ਨੂੰ ਨਹੀਂ, ਦਾਦੀ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਪੀੜ੍ਹੀ ਵਧੀ, ਵੰਸ਼ ਚੱਲੀ। ਤਾਂ ਮਾਂ ਗੰਗਾ ਇੰਨੇ ਪ੍ਰਸੰਨ ਹੋਏ, ਕਿਉਂਕਿ ਔਲਾਦ ਦੀ, ਪੁੱਤਰ ਧੀਆਂ ਦੀ ਦਾਤ ਜਿਹੜੀ ਹੈ, ਉਸੇ ਬੰਦੇ ਨੂੰ ਉਹਦੀ ਕੀਮਤ ਦਾ ਪਤਾ ਹੈ ਜਿਹਨੂੰ ਉਹ ਦਾਤਾਂ ਕਦੇ ਤਰਸ ਕੇ ਮਿਲਦੀਆਂ ਨੇ। ਜਿਨ੍ਹਾਂ ਨੂੰ ਸਾਧ ਸੰਗਤ ਉੱਦਾਂ ਹੀ ਰੱਬ ਦੇ ਘਰੋਂ ਦਾਤਾਂ ਮਿਲ ਜਾਣ, ਉਹ ਕਦਰ ਹੀ ਨਹੀਂ ਪਾਉਂਦੇ ਕਈ ਵਾਰ। ਕਦਰ ਤਾਂ ਹੁੰਦੀ ਹੈ ਜਦੋਂ ਉਹ ਚੀਜ਼ ਬੰਦੇ ਨੂੰ ਪਤਾ ਹੋਵੇ ਇਹਦੀ ਕੀਮਤ ਕਿੰਨੀ। ਮਾਂ ਗੰਗਾ ਜੀ ਨੂੰ ਪਤਾ ਸੀ, ਕਿਉਂਕਿ 8 ਸਾਲ ਪਹਿਲਾਂ ਉਹਨਾਂ ਦੇ ਔਲਾਦ ਨਾ ਹੋਈ। ਲੋਕ ਸ਼ਰੀਕੇ ਮਿਹਣਾ ਮਾਰਦੇ ਰਹੇ, ਇੱਥੋਂ ਤੱਕ ਕਹਿੰਦੇ ਰਹੇ, ਇਹਨੇ ਦੁਨੀਆ ਤੋਂ ਔਂਤਰੇ ਜਾਣਾ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ। ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਸਾਹਿਬ ਕੋਲ ਸੇਵਾ ਕਰਕੇ ਅਰਦਾਸ ਕਰਾਈ, ਫਿਰ ਉਹਨਾਂ ਦੇ ਘਰ ਕਿਤੇ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਤਾਂ ਹੁਣ ਜਦੋਂ ਉਹੀ ਮਾਂ ਗੰਗਾ ਦਾਦੀ ਬਣੇ ਨਾ, ਤਾਂ ਬਹੁਤ ਖੁਸ਼ੀ ਹੋਈ। ਮੇਰੀਆਂ ਨੋਹਾਂ ਨੂੰ ਗੁਰੂ ਨਾਨਕ ਨੇ ਤਰੁੱਠ ਕੇ ਉੱਦਾਂ ਹੀ ਦਾਤ ਦੇ ਦਿੱਤੀ, ਮੰਗਣਾ ਨਹੀਂ ਪਿਆ। ਤਾਂ ਸ਼ੁਕਰਾਨਾ ਕੀਤਾ, ਬਹੁਤ ਖੁਸ਼, ਆਪਣੇ ਪੋਤਰੇ ਦਾ ਮਸਤਕ ਚੁੰਮਿਆ, ਵਧਾਈਆਂ ਵੰਡ ਰਹੇ ਸੀ। ਛੇਵੇਂ ਪਾਤਸ਼ਾਹ ਨੇ ਆਪਣੀ ਮਾਂ ਦਾ ਚਿਹਰਾ ਵੇਖਿਆ, ਬੜੇ ਖੁਸ਼ ਨੇ। ਤਾਂ ਹੱਥ ਜੋੜ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੋਲੇ, ਕਹਿੰਦੇ, ਮਾਤਾ ਸ਼੍ਰੀ, ਤੁਸੀਂ ਬਹੁਤ ਖੁਸ਼ ਹੋ ਅੱਜ। ਤੁਸੀਂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ ਹੋ, ਤੁਸੀਂ ਗੁਰੂ ਰਾਮਦਾਸ ਮਹਾਰਾਜ ਦੀ ਵੱਡੀ ਨੂੰਹ ਹੋ, ਤੁਸੀਂ ਗੁਰੂ ਨਾਨਕ ਸਾਹਿਬ ਦੀਆਂ ਬਰਕਤਾਂ ਬਖਸ਼ਿਸ਼ਾਂ ਲਈਆਂ ਨੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੀ ਧੰਨ ਜਨਨੀ ਮਾਂ ਹੋ। ਅੱਜ ਤੁਸੀਂ ਦਾਦੀ ਬਣੇ ਹੋ, ਬਹੁਤ ਖੁਸ਼ ਹੋ, ਕੋਈ ਅਸੀਸ ਦਿਓ ਫਿਰ ਅੱਜ। ਤਾਂ ਮਾਂ ਗੰਗਾ ਕਹਿੰਦੇ, ਪੁੱਤਰ ਜੀ, ਮੇਰੀਆਂ ਤਾਂ ਸਦਾ ਹੀ ਅਸੀਸਾਂ ਰਹਿੰਦੀਆਂ ਤੁਹਾਡੇ ਲਈ। ਕਹਿੰਦੇ, ਮਾਤਾ ਜੀ, ਫਿਰ ਕੋਈ ਅਸੀਸ ਦਿਓ। ਕਹਿੰਦੇ, ਚਲੋ ਗੁਰੂ ਨਾਨਕ ਨਜ਼ਰ ਕਰਨ, ਤੁਹਾਡੇ ਘਰ ਪੁੱਤਾਂ ਦੀ ਜੋੜੀ ਰਲ ਜਾਏ, ਭਾਵ ਦੋ ਪੁੱਤਰ ਹੋ ਜਾਣ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਹੁਤੇ ਖੁਸ਼ ਨਹੀਂ ਹੋਏ। ਕਹਿੰਦੇ, ਮਾਤਾ ਜੀ, ਛੋਟੀ ਆ ਅਸੀਸ, ਕੋਈ ਹੋਰ ਵੱਡੀ ਅਸੀਸ ਦਿਓ। ਕਹਿੰਦੇ, ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਨਾਨਕ ਨਜ਼ਰ ਕਰਨ, ਤੁਹਾਡੇ ਘਰ ਦੋ ਦੋ ਪੁੱਤਾਂ ਦੀਆਂ ਜੋੜੀਆਂ ਹੋ ਜਾਣ। ਕਹਿੰਦੇ, ਹੁਣ ਤਾਂ ਖੁਸ਼ ਹੈ? ਮਹਾਰਾਜ ਇੰਨਾ ਸੁਣ ਕੇ ਵੀ ਬਹੁਤੇ ਖੁਸ਼ ਨਹੀਂ ਹੋਏ। ਕਹਿੰਦੇ, ਨਹੀਂ, ਬਹੁਤ ਛੋਟੀ ਅਸੀਸ ਆ। ਮਾਤਾ ਜੀ, ਹੋਰ ਕੋਈ ਵੱਡੀ ਅਸੀਸ ਦਿਓ। ਕਹਿੰਦੇ, ਚਲੋ ਤੁਹਾਡੇ ਘਰ ਪੰਜ ਪੁੱਤਰ ਹੋ ਜਾਣ ਫਿਰ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਭਾਵੈ ਦਰਗਾਹ ਮਾਨ, ਰੱਬ ਨੂੰ ਪ੍ਰਵਾਨ, ਪੰਜ ਪੁੱਤਰ ਤੁਹਾਡੇ ਘਰ ਹੋ ਜਾਣ। ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਪੰਜ ਪੁੱਤਾਂ ਦੀ ਅਸੀਸ ਲੈ ਕੇ ਸਾਨੂੰ ਸਿਖਾਉਣ ਵਾਸਤੇ ਬੜੀ ਵੱਡੀ ਕਿਰਪਾ ਕੀਤੀ। ਮਹਾਰਾਜ ਨੇ ਆਪਣਾ ਪੱਲਾ ਝੋਲਾ ਇਸ ਤਰ੍ਹਾਂ ਝੋਲੀ ਅੱਡ ਲਈ ਆਪਣੇ ਚੋਲੇ ਦਾ।
ਤਾਂ ਮਹਾਰਾਜ ਜੀ ਨੇ ਪੱਲਾ ਅੱਡ ਕੇ ਫਿਰ ਹੱਥ ਜੋੜ ਕੇ ਪਿਆਰ ਨਾਲ ਬਚਨ ਕਹੇ, ਮਾਤਾ ਜੀ, ਤੁਸੀਂ ਪੰਜ ਪੁੱਤਾਂ ਦੀ ਅਸੀਸ ਦਿੱਤੀ ਹੋ, ਇਹ ਗੁਰੂ ਨਾਨਕ ਸਾਹਿਬ ਦੇ ਘਰੋਂ ਬਹੁਤ ਵੱਡੀ ਬਖਸ਼ਿਸ਼ ਹੈ, ਪਰ ਅੱਜ ਮੈਂ ਇੱਕ ਚੀਜ਼ ਮੰਗ ਕੇ ਲੈਣੀ ਹੈ। ਛੇਵੇਂ ਪਾਤਸ਼ਾਹ ਬੋਲੇ, ਕਹਿੰਦੇ ਮੈਨੂੰ ਇੰਜ ਲੱਗਦਾ ਜਿਵੇਂ ਪੰਜ ਪੁੱਤਰਾਂ ਦੀ ਅਸੀਸ ਲੈ ਕੇ ਵੀ ਗੁਰੂ ਹਰਗੋਬਿੰਦ ਦਾ ਘਰ ਖਾਲੀ ਹੋਵੇ, ਮੈਨੂੰ ਇੱਕ ਧੀ ਦੀ ਦਾਤ ਦਿਓ, ਮੇਰਾ ਘਰ ਭਰ ਜਾਏ। ਕਿਉਂਕਿ ਧੀਆਂ ਨਾਲ ਘਰ ਭਰਦੇ ਨੇ, ਧੀਆਂ ਨਾਲ ਘਰਾਂ ਵਿੱਚ ਖੁਸ਼ਹਾਲੀ ਆਉਂਦੀ ਹੈ, ਧੀਆਂ ਨਾਲ ਘਰ ਭਰਿਆ ਭਰਿਆ ਨਜ਼ਰ ਆਉਂਦਾ ਹੈ। ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਮੈਨੂੰ ਇੱਕ ਧੀ ਦੀ ਅਸੀਸ ਦਿਓ, ਮੇਰਾ ਘਰ ਭਰ ਜਾਏ। ਪੰਜਾਂ ਪੁੱਤਰਾਂ ਨਾਲ ਇੰਜ ਲੱਗਦਾ ਜਿਵੇਂ ਘਰ ਖਾਲੀ ਹੈ, ਇੱਕ ਧੀ ਦੀ ਦਾਤ ਬਖਸ਼ ਦਿਓ ਜਿਹਦੇ ਨਾਲ ਘਰ ਭਰ ਜਾਏ। ਮਾਂ ਗੰਗਾ ਜੀ ਨੇ ਖੁਸ਼ ਹੋ ਕੇ ਕਿਹਾ, ਗੁਰੂ ਨਾਨਕ ਤੁਹਾਨੂੰ ਇੱਕ ਸੁਚੱਜੀ ਧੀ ਬਖਸ਼ੇ। ਤਾਂ ਸਾਧ ਸੰਗਤ, ਫਿਰ ਬਾਬਾ ਗੁਰਦਿੱਤਾ ਸਾਹਿਬ ਜੀ ਤੋਂ ਬਾਅਦ ਮਹਾਰਾਜ ਦੇ ਘਰ ਇੱਕ ਧੀ ਨੇ ਜਨਮ ਲਿਆ, ਉਹਦਾ ਨਾਮ ਰੱਖਿਆ ਬੀਬੀ ਵੀਰੋ। ਫਿਰ ਚਾਰ ਪੁੱਤਰ ਹੋਏ, ਬਾਬਾ ਸੂਰਜਮਲ, ਬਾਬਾ ਅਣੀ ਰਾਏ, ਬਾਬਾ ਅਟਲ ਰਾਏ ਤੇ ਗੁਰੂ ਤੇਗ ਬਹਾਦਰ ਮਹਾਰਾਜ। ਜਦੋਂ ਉਹ ਬੱਚੀ ਨੂੰ ਪਾਲਿਆ ਮਹਾਰਾਜ ਨੇ ਬਹੁਤ ਚਾਵਾਂ ਨਾਲ, ਕਿਉਂਕਿ ਇੱਕ ਧੀ ਸੀ, ਪੰਜ ਪੁੱਤਰ ਸੀ, ਪੰਜਾਂ ਭਰਾਵਾਂ ਦੀ ਇਕਲੌਤੀ ਭੈਣ। ਜਦੋਂ ਪਾਤਸ਼ਾਹ ਨੇ ਬਹੁਤ ਲਾਡ ਚਾਅ ਨਾਲ ਪਾਲਿਆ ਤਾਂ ਉਹ ਬੱਚੀ ਜਵਾਨ ਹੋ ਗਈ। ਫਿਰ ਬੀਬੀ ਵੀਰੋ ਦਾ ਵਿਆਹ ਰੱਖਿਆ। ਸਾਧ ਸੰਗਤ, ਪਿਓ ਤੇ ਧੀ ਦਾ ਰਿਸ਼ਤਾ ਹੀ ਦੁਨੀਆ ਤੇ ਵੱਖਰਾ ਹੈ, ਪਰ ਕਿਸੇ ਨੂੰ ਕਦਰ ਕਰਨੀ ਆ ਜਾਏ ਰਿਸ਼ਤੇ ਦੀ। ਤੁਸੀਂ ਪਰਿਵਾਰਾਂ ਵਾਲੇ ਬੈਠੇ, ਆਪਾਂ ਬੱਚੇ ਬੱਚੀਆਂ ਵਾਲੇ ਸਾਰੇ, ਪਿਓ ਦੇ ਹੱਥ ਵਿੱਚ ਤਾਕਤ ਹੈ, ਉਹ ਆਪਣੇ ਪੁੱਤ ਦੇ ਥੱਪੜ ਮਾਰ ਸਕਦਾ ਹੈ, ਪਰ ਕਿਸੇ ਬਾਪ ਦੇ ਹੱਥ ਵਿੱਚ ਇੰਨੀ ਤਾਕਤ ਨਹੀਂ ਉਹ ਆਪਣਾ ਹੱਥ ਆਪਣੀ ਧੀ ਉੱਤੇ ਚੁੱਕ ਸਕੇ। ਸਾਧ ਸੰਗਤ, ਇਹ ਰਿਸ਼ਤਾ ਬੜਾ ਗਹਿਰਾ ਹੈ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਪਿਓ ਦਾ ਇੰਨਾ ਪਿਆਰ ਪੁੱਤਾਂ ਨਾਲ ਨਹੀਂ ਜਿੰਨਾ ਧੀ ਨਾਲ ਹੁੰਦਾ। ਧੀ ਤੇ ਪਿਓ ਦਾ ਰਿਸ਼ਤਾ ਹੀ ਰੱਬ ਨੇ ਵੱਖਰਾ ਬਣਾਇਆ ਹੈ। ਸਾਧ ਸੰਗਤ, ਇਹ ਖਿਆਲ ਵਿੱਚ ਰੱਖਿਓ। ਗੁਰੂ ਨਾਨਕ ਸਾਹਿਬ ਮਹਾਰਾਜ ਉੱਤੇ ਪਿਤਾ ਜੀ ਨੇ ਹੱਥ ਚੁੱਕਿਆ, ਮਹਿਤਾ ਕਾਲੂ ਜੀ ਨੇ। ਜਦੋਂ ਦੂਜੀ ਵਾਰ ਥੱਪੜ ਮਾਰਨ ਲੱਗੇ, ਵਿੱਚ ਬੇਬੇ ਨਾਨਕੀ ਆ ਗਈ। ਪਿਓ ਦੇ ਹੱਥ ਵਿੱਚ ਤਾਕਤ ਨਹੀਂ ਕਿ ਥੱਪੜ ਮਾਰ ਸਕੇ, ਰੁਕ ਗਿਆ ਹੱਥ। ਤਾਂ ਛੇਵੇਂ ਪਾਤਸ਼ਾਹ ਨੇ ਬਹੁਤ ਪਿਆਰ ਕੀਤਾ ਆਪਣੀ ਧੀ ਨੂੰ, ਪੰਜਾਂ ਪੁੱਤਾਂ ਨਾਲੋਂ ਵੱਧ ਪਿਆਰ ਦਿੱਤਾ। ਸਾਧ ਸੰਗਤ, ਜਦੋਂ ਆਪਣੀ ਧੀ ਨੂੰ ਵਿਆਹ ਕੇ ਡੋਲੀ ਵਿੱਚ ਬਿਠਾਉਣ ਲੱਗੇ ਨਾ, ਉਦੋਂ ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਬਹੁਤ ਪਿਆਰਾ ਇੱਕ ਦਾਜ ਦਿੱਤਾ ਆਪਣੀ ਧੀ ਨੂੰ, ਕਿਉਂਕਿ ਧੀ ਦਾ ਤੇ ਪਿਓ ਦਾ ਜਿਹੜਾ ਰਿਸ਼ਤਾ ਹੈ, ਸਤਿਗੁਰੂ ਕਿਰਪਾ ਨਜ਼ਰ ਕਰਨ, ਸੰਸਾਰ ਦੇ ਲੋਕਾਂ ਨੂੰ ਕਦਰ ਕਰਨੀ ਆ ਜਾਏ। ਤੁਸੀਂ ਵੇਖੋਗੇ ਦੁਨਿਆਵੀ ਤੌਰ ਤੇ ਧੀਆਂ ਤੇ ਪਿਓ ਦਾ ਜਿਹੜਾ ਪਿਆਰ ਹੈ ਸੰਸਾਰੀ ਤੌਰ ਤੇ ਨਾ, ਪੁੱਤ ਇੰਨਾ ਪਿਓ ਦਾ ਫਿਕਰ ਨਹੀਂ ਕਰਦੇ ਜਿੰਨਾ ਫਿਕਰ ਧੀਆਂ ਪਿਓ ਦਾ ਕਰਦੀਆਂ ਨੇ। ਜਿੰਨਾ ਧੀਆਂ ਘਰ ਸਵਾਰਦੀਆਂ, ਇੰਨਾ ਪੁੱਤਰ ਨਹੀਂ ਸਵਾਰਦੇ। ਬਾਹਰ ਵਿਦੇਸ਼ਾਂ ਵਿੱਚ ਵੀ ਨਜ਼ਰ ਮਾਰ ਕੇ ਵੇਖ ਲਿਓ, 85% ਲੋਕ ਧੀਆਂ ਕਰਕੇ ਬਾਹਰ ਵਿਦੇਸ਼ਾਂ ਵਿੱਚ ਗਏ ਹੋਏ ਆ, ਪੁੱਤਰਾਂ ਕਰਕੇ ਨਹੀਂ। ਪੁੱਤਰਾਂ ਕਰਕੇ ਤਾਂ ਇੱਥੇ ਨਸ਼ੇ ਸੈਂਟਰ ਵਿੱਚ ਪਿਓ ਨੂੰ ਕਈ ਵਾਰ ਜਾਣਾ ਪੈਂਦਾ। ਪਰ ਧੀ ਹੋਵੇ, ਕਲਯੁਗੀ ਧੀ ਨਾ ਹੋਵੇ, ਉਹ ਧੀ ਫਿਰ ਜਦੋਂ ਆਪਣਾ ਪੇਕੇ ਘਰ ਵਿੱਚ ਕੋਈ 20-25 ਵਰ੍ਹੇ ਗੁਜ਼ਾਰ ਕੇ ਜਾਂਦੀ ਹੈ, ਆਪਣੇ ਪਿਓ ਦੀ ਪੱਗ ਦੀ ਸ਼ਾਨ ਬਣ ਕੇ ਜਾਂਦੀ ਹੈ, ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹੇਗਾ, ਇਹੋ ਜਿਹੀਆਂ ਧੀਆਂ ਦੇ ਪੈਰਾਂ ਵੱਲ ਦੇ ਪਾਸੇ ਪਿਓ ਦਾ ਸਿਰ ਝੁਕ ਜਾਂਦਾ, ਧੀਏ ਤੂੰ ਆਪਣੇ ਬਾਪ ਦੀ ਲਾਜ ਰੱਖ ਕੇ ਚੱਲੀ ਹੈ, ਤੂੰ ਆਪਣੇ ਪਿਓ ਦੀ ਸ਼ਾਨ ਵਧਾ ਕੇ ਚੱਲੀ ਹੈ। ਪੇਕੇ ਘਰ ਵਿੱਚ ਧੀਆਂ ਬਾਪ ਦੀ ਪੱਗ ਦੀ ਸ਼ਾਨ ਨੇ ਤੇ ਸਹੁਰੇ ਘਰ ਵਿੱਚ ਪਤੀ ਦੀ ਦਸਤਾਰ ਦੀ ਸ਼ਾਨ ਬਣਦੀਆਂ ਨੇ। ਜਿਨ੍ਹਾਂ ਨੇ ਪੇਕੇ ਘਰ ਵਿੱਚ ਪੱਗਾਂ ਸੰਭਾਲੀਆਂ, ਉਹ ਸਹੁਰੇ ਘਰ ਵਿੱਚ ਵੀ ਮਾਣ ਸੰਭਾਲਦੀ। ਜਦੋਂ ਛੇਵੇਂ ਪਾਤਸ਼ਾਹ ਵਿਆਹ ਕਰਕੇ ਤੋਰਨ ਲੱਗੇ ਤਾਂ ਡੋਲੀ 'ਚ ਬਿਠਾਉਣ ਲੱਗਿਆਂ ਆਪਣੇ ਪਿਤਾ ਦੇ ਗਲ ਲੱਗੀ, ਪਾਤਸ਼ਾਹ ਨੇ ਅੱਥਰੂ ਸਾਫ਼ ਕੀਤੇ, ਪਾਤਸ਼ਾਹ ਦਾ ਵੀ ਮਨ ਵਿਰਾਗ 'ਚ ਭਰਿਆ। ਤਾਂ ਹਜ਼ੂਰ ਨੇ ਸਿਰ ਤੇ ਹੱਥ ਰੱਖ ਕੇ ਕਿਹਾ, ਪੁੱਤ ਤੂੰ ਮੇਰੇ ਪ੍ਰਾਣਾਂ ਤੋਂ ਵੀ ਪਿਆਰੀ ਹੈ ਮੈਨੂੰ। ਹੁਣ ਪੁੱਤਰ ਇੱਕ ਮੈਂ ਤੈਨੂੰ ਦਾਜ ਦੇਣਾ, ਪਦਾਰਥਾਂ ਦਾ ਦਾਜ ਬਹੁਤੀ ਦੇਰ ਨਹੀਂ ਚੱਲਦਾ, ਉਹ ਟੁੱਟ ਭੱਜ ਜਾਂਦਾ। ਜਿਹੜਾ ਦਾਜ ਪੁੱਤਰ ਮੈਂ ਤੈਨੂੰ ਦੇਣਾ, ਜਾਂ ਤੇਰਾ ਸਹੁਰੇ ਘਰ ਵਿੱਚ ਜੀਵਨ ਸੁਖੀ, ਜਾਂ ਤੇਰਾ ਅੱਗੇ ਪਰਲੋਕ ਵੀ ਸਫਲ। ਤਾਂ ਪਾਤਸ਼ਾਹ ਨੇ ਜਿਹੜੀ ਗੱਲ ਕਹੀ ਉਹ ਅੱਜ ਆਪਾਂ ਆਪਣੀਆਂ ਬੱਚੀਆਂ ਨੂੰ ਜ਼ਰੂਰ ਸਮਝਾਈਏ ਤਾਂ ਜ਼ਿੰਦਗੀ ਵਾਕਈ ਸਵਰਗ ਬਣ ਕੇ ਰਹੇਗੀ। ਛੇਵੇਂ ਪਾਤਸ਼ਾਹ ਨੇ ਬਚਨ ਕਹੇ, ਸੁਣ ਪੁੱਤਰੀ ਪ੍ਰਾਨਨ ਤੇ ਪਿਆਰੀ, ਐ ਮੇਰੀ ਇਹ ਪ੍ਰਾਣਾਂ ਤੋਂ ਪਿਆਰੀ ਏ ਧੀਏ ਸੁਣ। ਕਿਉਂਕਿ ਸਾਧ ਸੰਗਤ ਵਾਕਈ ਪਿਓ ਨੂੰ ਧੀ ਪ੍ਰਾਣਾਂ ਤੋਂ ਪਿਆਰੀ ਹੈ। ਸੁਣ ਪੁੱਤਰੀ ਪ੍ਰਾਣਨ ਤੇ ਪਿਆਰੀ, ਜਿਸ ਤੇ ਵੈਸ ਬਿਤੈ ਸੁਖਕਾਰੀ। ਤੇਰੀ ਉਮਰ ਸੁੱਖਾਂ ਨਾਲ ਲੰਘੇਗੀ ਪੁੱਤਰ, ਧਿਆਨ ਨਾਲ ਸੁਣ। ਪਿਤਾ ਜੀ ਹੁਕਮ ਕਰੋ। ਤਾਂ ਪਾਤਸ਼ਾਹ ਕਹਿੰਦੇ, ਹੁਣ ਤੂੰ ਪੁੱਤ ਸਹੁਰੇ ਘਰ ਚੱਲੀ ਐ, ਉੱਥੇ ਇਹਨਾਂ ਗੱਲਾਂ ਦਾ ਖਿਆਲ ਰੱਖਣਾ। ਪਹਿਲੀ ਗੱਲ, ਸਹੁਰੇ ਘਰ ਵਿੱਚ ਸਭ ਤੋਂ ਪਹਿਲਾਂ ਉੱਠਣਾ, ਦਿਨ ਚੜ੍ਹੇ ਨਹੀਂ, ਅੰਮ੍ਰਿਤ ਵੇਲੇ ਪੌ ਫਟਾਲੇ ਦਿਨ ਚੜ੍ਹਦੇ ਦੇ ਨਾਲ ਪਰਿਵਾਰ ਦੇ ਦੂਜੇ ਮੈਂਬਰਾਂ ਤੋਂ ਪਹਿਲਾਂ ਜਾਗਣਾ ਤੇ ਸਭ ਤੋਂ ਪਹਿਲਾਂ ਉੱਠ ਕੇ ਪੁੱਤਰ ਇਸ਼ਨਾਨ ਕਰਕੇ ਗੁਰੂ ਨਾਨਕ ਦੀ ਬਾਣੀ ਪੜ੍ਹਨੀ ਹੈ, ਜਾਂ ਤੇਰੇ ਘਰ ਵਿੱਚ ਸਦਾ ਹੀ ਸੁੱਖ ਰਹੇਗਾ।
ਸੁਣ ਪੁੱਤਰੀ ਪ੍ਰਾਣਨ ਤੇ ਪਿਆਰੀ, ਜਿਸ ਤੇ ਵੈਸ ਬਿਤੈ ਸੁਖਕਾਰੀ। ਪਾਤਸ਼ਾਹ ਕਹਿੰਦੇ ਤੇਰੀ ਉਮਰ ਸੁੱਖਾਂ ਨਾਲ ਲੰਘੇਗੀ। ਅੰਮ੍ਰਿਤ ਉਠ ਕਰ ਮੱਜਨ ਕਰਿਓ, ਗੁਰਬਾਣੀ ਤਬ ਮੁਖ ਤੇ ਰਰਿਓ। ਪੁੱਤ ਅੰਮ੍ਰਿਤ ਵੇਲੇ ਉੱਠ ਕੇ ਮੱਜਨ ਮੀਨਿੰਗ ਇਸ਼ਨਾਨ ਕਰਨਾ ਤੇ ਫਿਰ ਗੁਰੂ ਨਾਨਕ ਦੀ ਬਾਣੀ ਪੜ੍ਹਨੀ ਹੈ। ਘਰਦਿਆਂ ਦੇ ਸੁੱਤਿਆਂ ਸੁੱਤਿਆਂ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹ ਲਈ, ਜਾਂ ਤੇਰੇ ਘਰ ਵਿੱਚ ਸਦਾ ਹੀ ਸਵਰਗ ਬਣਿਆ ਰਹੇਗਾ। ਸਾਧ ਸੰਗਤ, 24-25 ਮਿੰਟ ਲੱਗਦੇ ਜਪਜੀ ਸਾਹਿਬ ਪੜ੍ਹਨ ਨੂੰ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਕੋਈ ਜਪਜੀ ਸਾਹਿਬ ਪੜ੍ਹ ਲੈ, ਫਿਰ ਘਰ ਦੀ ਰਸੋਈ ਸ਼ੁਰੂ ਕਰੇ, ਉਸ ਘਰ ਦੇ ਸਵਰਗ ਵਰਗਾ ਦੂਜਾ ਹੋਰ ਕੋਈ ਸਵਰਗ ਨਹੀਂ। ਤੇ ਸਾਧ ਸੰਗਤ, ਨਰਕ ਜਿਹੜਾ ਕੱਲ ਕਲੇਸ਼ ਉਹ ਰੱਬ ਨੇ ਨਹੀਂ ਪਾਇਆ ਸੀ, ਆਪੇ ਹੀ ਪਾਏ ਹੋਏ ਆ। ਕਿਉਂਕਿ